ਫੜਾ ਦੇ, ਅਸੀਂ ਸੈੱਟ ਤਾਂ ਕਰ ਲਈਏ।
ਲੈ ਚੱਕਾਂ।
ਚੱਕ ਚੱਕ, ਤਾਹਾਂ ਤੋਂ ਚੱਕੋ, ਹੈਂਡਲ ਤੋਂ।
ਟੇਢਾ ਜਿਹਾ ਨਾ ਕਰ।
ਤੂੰ ਪ੍ਰਦੀਪ ਭਾਰ ਸਹੀ ਰੱਖ, ਹਜੇ ਤਾਂ ਸਹੀ ਨਹੀਂ ਹੋਇਆ, ਉਹੀ ਨਹੀਂ ਸਹੀ ਚੱਲਿਆ।
ਹਾਂ, ਉੱਠ ਕੇ ਚੱਕ ਲੈ ਪ੍ਰਦੀਪ, ਉੱਠ ਕੇ ਉੱਤੋਂ ਫੜਨ ਵਾਲੇ, ਉਹ ਜਿਹੜਾ ਫੜਨ ਵਾਲਾ।
ਹਾਂ, ਖੜਾ ਹੋ ਕੇ ਚੱਕ।
ਨਹੀਂ, ਕਿੱਥੋਂ ਮਰਜੀ ਫੜ
ਹਾਂ,
ਖੜ ਜਾ, ਖੜ ਜਾ ਵੀਰੇ, ਸੈੱਟ ਕਰ ਦਿੰਦੇ।
ਲਾ।
ਨਹੀਂ, ਥੱਲੇ ਰੱਖ ਲੈ ਤੇ।
ਉਹ ਖੜ ਜਾ, ਖਰਾਬ ਕਰਤਾ ਹੈ।
ਲੰਬਾਈ ਹੁਣ ਉਹਨੂੰ ਲੈ
ਸੱਤ ਤਿੰਨ ਸੌ ਥੱਲੇ ਰੱਖ।
ਘੈਂਟ ਆ, ਸਹੀ ਸੱਚੀ ਸਾਰਾ ਕੁਛ।
ਹੋਰ ਕਹਿ ਤੂੰ ਆਈ ਜਾਈ ਗੋਨੇ ਨੂੰ ਕਿ ਕੱਲ ਨੂੰ।
ਲਿਆਉਣੀ ਹੁਣ ਉੱਥੋਂ ਬੈਂਕ ਚ ਹੀ ਜਾਵਾਂਗੇ, ਜੱਸੀ ਬਿਠਾ ਲਿਆਵਾਂਗੇ। ਯਾਰ ਵੇਟ ਮੈਂ ਤਾਂ ਹੈਰਾਨ ਆ, ਮਾੜੇ ਮਾੜੇ ਨਾਲ ਹੀ ਐਂ ਹੋਈ ਜਾਂਦਾ ਨਾ।
ਇਹ ਪੁੱਤ, ਗੱਲ ਸੁਣ ਲੈ, ਇਹ ਐਂ ਹੋ ਜਾਂਦਾ ਹੁੰਦਾ ਮਾੜੇ ਮਾੜੇ ਨਾਲ।
ਤੇ ਮੈਂ ਕਰ ਲਈ ਨੇ ਵੇਟ ਆਪਣਾ ਉਹ।
ਕਿੰਨਾ ਹੋ ਗਿਆ? ਕਿੰਨਾ ਪ੍ਰਦੀਪ ਤੇਰਾ?
ਹਾਂ, ਮੇਰੇ ਤਾਂ ਇੰਨੇ ਹੀ ਵੇਟ ਰਹਿੰਦਾ ਭੈਣ ਚੋਦ, ਇਹਨੇ ਮਰਜੀ।
ਚੁਰਾਸੀ
ਹਾਂ, ਉਹ ਤਾਂ ਸਹੀ ਆ।
ਲੈ, ਤੇਈ ਕਿਲੋ ਹੋ ਗਿਆ।
ਹੈਂ?
ਤੇਈ ਕਿਲੋ।
ਤੇਈ ਕਿਲੋ ਹੋ ਗਿਆ।
ਤੀਹ ਕਿਲੋ ਇੱਕ ਗਿਆਰਾਂ।
ਤੇਈ ਗਿਆਰਾਂ ਕਾਲੇ।
ਕੱਢੋ ਇਹਦੇ ਚ ਸਮਾਨ।
ਤੇ ਗਿਆਰਾਂ ਸੌ
ਗਿਆਰਾਂ ਸੌ ਨਹੀਂ, ਗਿਆਰਾਂ ਕੱਲਾ। ਪੂਰਾ ਤੇਈ ਆ ਮਤਲਬ ਕਿ।
ਥੋੜਾ ਜਿਹਾ ਤਾਂ ਘੱਟ, ਇੰਨਾ ਕੁ ਤਾਂ ਚੱਲ ਜੂਗਾ। ਤੇ
ਇਹ ਕਿੰਨਾ ਗਾ?
ਇਹ ਪੂਰਾ ਅੱਠ ਪੈਂਹਠ ਇੱਕ ਹੀ ਆ।
ਲੈ, ਅੱਠ ਕਿਉਂ ਆਗਾ?
ਹੂੰ, ਅੱਠ ਹੀ ਆ।
ਅੱਠ ਸੱਤ ਸੌ ਅੱਸੀ।
ਕੱਢੋ ਵੀਰੇ ਇਹਦੇ ਵਿੱਚੋਂ,
ਇਹਦੇ ਵਿੱਚੋਂ ਵੀ ਬਾਈ ਕੱਢਣਾ ਪਊਗਾ।
ਕੱਢ ਦੇ।
ਕੱਢ ਪ੍ਰਦੀਪ।
ਇਹ ਜਿਹੜੀ ਮੇਰੀ ਫਾਈਲ ਆ ਗਗਨ ਇਹਦੇ ਵਿੱਚ,
ਆਹ ਟੇਚੀ ਦੇਖ ਪ੍ਰਦੀਪ, ਹੁਣ ਦਾ ਭਾਰ ਆਗਾ।
ਮੈਂ ਫਿਰ ਉਹਨੂੰ ਕਿ- ਜਿਹੜੇ ਮੇਰੇ ਪਰਸ ਉਹ ਚ ਪਾ ਲਊ।
ਮੈਂ ਤਾਂ ਤੈਨੂੰ ਆਪ ਕਹੀ ਨੇ, ਤੂੰ ਬੌਲੀ ਆ।
ਆ ਇਹਦੇ ਚ ਘੱਟ ਆ ਵੀਰੇ ਦੋ ਕਿਲੋ।
ਵੀਰੇ, ਇਹ ਚ ਤਾਂ ਬਹੁਤ ਕੁਝ ਪੈਣਾ ਹਜੇ।
ਪਾਓ ਫਿਰ, ਦੋ ਕਿਲੋ ਘੱਟ ਹੀ ਆ ਫਿਰ।
ਇਹ ਵੀਹ ਆ ਕਾਲੇ, ਵੀਹ ਇੱਕ ਸੌ ਦਸ।
ਵੀਹ ਇੱਕ ਸੌ ਦਸ।
ਹਾਂ, ਤਿੰਨ ਕਿਲੋ ਵਜਨ ਹੋਰ ਪੈ ਜੂ, ਤੇਰੇ ਕੱਪੜੇ ਪੈ ਜਾਣਗੇ।
ਕੱਪੜੇ ਪੈ ਜਾਣਗੇ ਇਹਦੇ ਵਿੱਚ ਮੇਰੇ। ਇਹਨੂੰ ਨਾ ਹੁਣ ਛੇੜ, ਬਸ ਇਹਦਾ ਲਾ ਦੋ ਹੁਣ ਜੀ।
ਹਾਂ।
ਉਹ ਕਹੂ ਨੂੰ ਤੁਹਾਨੂੰ ਕੱਪੜੇ ਪੈਣੇ।
ਕਿਹੜੇ? ਮੇਰੀ ਗੱਲ ਸੁਣ, ਇਹਦੇ ਵਿੱਚ ਦੋ ਦ- ਅਹ ਕੀ ਕਹਿੰਦੇ ਹੁੰਦੇ ਆ, ਇਹਦੇ ਵਿੱਚ ਦੋ ਦੋ ਸੂਟ ਹੀ ਪਾਉਣੇ ਆ ਬਸ, ਬਾਕੀ ਕੱਢ ਦੇ।
ਹੂੰ। ਅਹ ਕਿਹੜੇ ਚ? ਇਹਦੇ ਚ?
ਹਾਂ,
ਹਾਂ, ਇਹ ਚ ਐਂ ਕਰਦੀ ਆ।
ਹਜੇ ਟਰੈਕ ਸ਼ੂਟ ਪਾਓ।
ਤੂੰ ਇਹ ਚੋਂ ਫੈਲ ਕੱਢ, ਫੈਲ ਦਾ ਵਜਨ ਵੀ ਹੈਗਾ ਇਹ ਚ, ਤੇਰੀ ਇੱਕ ਅੱਧੀ ਚੀਜ਼ ਹੋਰ ਪੈ ਜੂ।
ਪ੍ਰਦੀਪ ਫਾਈਲ ਕੱਢੀ।
ਪ੍ਰਦੀਪ, ਹੈਂਡ ਬੈਗ ਚ ਫੈ ਫੈਲ ਹੈ ਦੀ, ਉਹ ਕੱਢ।
ਆਪਾਂ ਜੀ ਹੁਣ ਚੱਲ ਮੇਰੇ ਸੋਹਣੇ।
ਇਹ ਕੋਨੇ ਦਾ ਲਾਉਂਦਾ
ਕੁਕੜੂ ਓਏ,
ਮਿੱਠੀ ਗੱਲ।
ਇਹ ਕੋਨੇ ਦਾ ਲਾਦਾ।
ਹੈਲੋ,
ਸਤਿ ਸ਼੍ਰੀ ਅਕਾਲ।
ਚੱਕ ਲਿਆ
ਕੋਨੇ ਤਾਏ ਕੋਲੇ ਚੱਲਿਆ, ਚੁੱਪ ਕਰ ਜਾਓ ਪਹਿਲਾਂ।
ਕੋਨਾ ਤਾਇਆ ਕਿੱਥੇ ਆ ਓਏ?
ਸਾਰਾ ਪੂਰਾ ਤੇਰਾ ਜੀ ਸਮਝਾ
ਓਏ
ਸਤਿ ਸ਼੍ਰੀ ਅਕਾਲ।
ਤੂੰ।
ਦੀਦੀ,
ਮੈਂ ਬੇਇੱਜ਼ਤੀ ਕਰਾਉਂਗਾ ਇੱਥੇ।
ਹਾਂ, ਮੇਨ ਤੂੰ ਤੂੰ ਐ ਨਾ ਕਰਿਆ ਕਰ।
ਹਾਏ ਮੇਰਾ ਬੁੰਗੜਾ, ਤੂੰ ਠੀਕ ਹੈਗਾ ਹੁਣ? ਹਾਂ, ਠੀਕ ਹੋਊਗਾ ਹੁਣ ਤੂੰ?
ਕੀ ਹਾਲ ਆ ਵੀਰੇ?
ਦੇਖ ਲਓ,
ਉਹ ਕਹਿੰਦਾ ਕੋਨਾ ਤਾਏ ਨਹੀਂ ਠੀਕ ਆ, ਮੈਨੂੰ
ਮੇਰਾ ਤਾਂ ਉੱਥੇ ਹੀ ਖੜਾ ਗਾ।
ਉਹ ਕਿਆ?
ਮੇਰਾ ਪੰਜ ਕਿਲੋ ਘਟ ਗਿਆ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਮੇਰਾ ਇੱਕ ਕਿਲੋ ਵੱਧ ਗਿਆ।
ਤੂੰ ਨਹੀਂ ਆਈ?
ਬੁੱਕੂ ਪਰੇ ਆਈ ਪੁੱਤ।
ਭੂਆ ਕਰਕੇ ਆਈ।
ਲੈ ਪਤਾ ਇਹਦੇ ਬਾਹਰ ਦੇਖ।
ਅੱਛਾ, ਹੋਰ ਭਾਈ ਠੀਕ ਹੋ?
ਪਰੇ ਹੋ ਜਾ। ਪਹਿਲਾਂ ਤੇਰੇ ਹਾਂਜੀ। ਅੱਠ ਵੀਹ ਵੱਧ ਗਿਆ।
ਮਾੜਾ ਜਿਹਾ ਦੁਬਾਰਾ।
ਦੁਬਾਰਾ ਰੱਖੀ ਗਗਨੇ, ਮੈਂ ਹੁਣ ਜ਼ੀਰੋ ਵਾਲੇ
ਇਧਰ ਆ ਓਏ, ਆ ਜਾ, ਤਾਏ ਨੂੰ ਮਿਲਣਾ।
ਅੱਠ ਵੀਹ ਆ। ਕੱਢਣਾ ਪਊ, ਕੀ ਕੱਢਾਂ? ਤੇਰਾ ਟੌਪ ਕਿ ਨਾ ਆਪਣੀ ਟੀ-ਸ਼ਰਟ?
ਟੀ-ਸ਼ਰਟ ਰੱਖ ਦੇ, ਟੌਪ ਕੱਢ ਦੇ ਭੈਣੇ।
ਟੀ-ਸ਼ਰਟ ਕੱਢ ਦੇ।
ਟੀ-ਸ਼ਰਟ
ਟੀ-ਸ਼ਰਟ ਤਾਂ ਤੂੰ ਹੋਰ ਲੈ ਲੂ ਬਥੇਰੀਆਂ ਉਹ।
ਇੱਥੇ ਸਮਝਦੀ ਨਹੀਂ, ਉਹ ਲੈ ਤਾਂ ਲਊਗਾ।
ਨੋ, ਕੁਛ ਨਹੀਂ, ਕੁਛ ਨਹੀਂ, ਉਹ ਨਹੀਂ ਛੇੜਨਾ। ਚੱਲ ਟੌਪ ਕੱਢ ਦੇਣੀ ਮੈਂ। ਤੂੰ ਕਹਿੰਦੀ ਸੀ ਮੈਂ ਲੈ ਕੇ ਜਾਣਾ ਇਹ।
ਤੂੰ ਟੌਪ ਰੱਖ, ਕੋਈ ਨਾ। ਚੱਲ ਮੰਮੀ ਕੋਲ ਇੱਥੇ ਰੱਖ, ਇਹਨੂੰ ਵੀ ਤੂੰ ਹੀ ਲੈ ਲਈ।
ਕੋਲੇ ਹੁਣ ਮੈਂ ਤਾਂ ਨਹੀਂ ਸਾਰੇ ਲੈ ਜਾਣੇ।
ਉਹ ਤਾਂ ਕਾਲੇ ਵੀਰ ਦਾ, ਤੂੰ ਟੌਪ ਵਾਲੀ। ਚੱਲ
ਕਾਲੇ ਦੀ।
ਹਾਂ
ਕਿਹੜੇ ਬੈਗ 'ਚ?
ਸਹੀ ਆ। ਬਸ ਗਗਨੀ, ਹੁਣ ਇਹਨੂੰ ਤਾਂ ਟਿਕਾਣੇ ਲਾ ਦੇ ਤਾਂ ਭੈਣੇ, ਸੈੱਟ ਆ ਹੁਣ ਇਹ ਚ ਤਾਂ।
ਇਹ ਡਨ ਆ। ਠੀਕ ਆ।
ਜੇ ਪਿਆ ਦੁਪੱਟਾ ਦੁਪੱਟਾ ਮੈਂ ਉਹਦੇ ਪਰਸ ਚ ਹੀ ਸੈੱਟ।
ਬਸ ਬਸ ਬਸ, ਤੂੰ ਨਹੀਂ ਛੇੜਨਾ ਹੁਣ। ਨਾ ਪੁੱਤ, ਮੈਂ ਇਹ ਚ ਪਾਤੀ ਨਾਪਰੀ ਦੇ ਸਾਰੇ ਕੱਪੜੇ।
ਹੁਣ ਆ ਇਹ ਤੂੰ ਕਿੱਥੋਂ?
ਤੇਥੋਂ ਨਹੀਂ ਚੱਕਿਆ ਜਾਣਾ।
ਹਾਂ ਹਾਂ ਭੈਣੇ, ਆ ਟੌਪ ਇਹ ਚ ਪਾ ਲੈ ਜਿਹ 'ਚ ਤੂੰ ਤੇਰਾ ਸਮਾਨ, ਇਹ ਚ ਪਾ ਲੈ ਟੌਪ।
ਤੇਰਾ ਟੌਪ ਵੀ ਪਿੱਛੇ ਪਾ ਲੈਣੀ। ਨਹੀਂ ਚੱਕਿਆ ਇਹ ਗੱਡੀ ਵਾਲੇ ਦੇ। ਇਹ ਤਾਂ ਤੇਰੀ ਚਾਦਰ। ਇਹ ਗੱਡੀਆਂ ਨਹੀਂ ਹੈਗੀਆਂ।
ਹੂੰ।
ਜਾਂ ਕੋਨੇ ਤਾਂ ਇਹਨੇ ਖੇਡ ਲਾ।
ਝੋਲੇ ਇੱਥੇ ਹੀ ਲਾ ਲਾਂਗੇ ਝੋਲ।
ਕੱਲ ਨੂੰ ਕੱਲ ਨੂੰ ਆਪਣੇ ਕੋਲ ਟਾਈਮ ਨਹੀਂ ਹੋਣਾ।
ਫਿਰ ਉਹ ਕੱਪੜੇ ਤਾਂ ਹਜੇ ਕੱਲ ਨੂੰ ਦਊਗਾ ਨਾ, ਉੱਥੇ ਤਾਂ ਉਹ ਤਾਂ ਕਹਿੰਦਾ ਚੱਲ ਠੀਕ ਠੀਕ, ਹਾਂ ਠੀਕ ਆ।
ਨਹੀਂ, ਫਿਰ ਮੈਂ ਇਹ ਐਂ ਹੀ ਰੱਖ ਦਿੰਨੀ ਆ ਨਾ, ਲਿਫਾਫੇ ਚ ਨਾ ਪਵਾ, ਭੁੱਲ ਜਾਂਦਾ ਬੰਦਾ ਫਿਰ। ਆਹ ਤੇਰਾ ਸੂਟ
ਜਾ ਪੁੱਤ, ਡੈਡੀ ਕੋਲ ਜਾ ਬਾਹਰ। ਆ ਆ ਕੌਣ ਆ ਗਿਆ? ਆ ਕੌਣ ਆ ਗਿਆ?
ਹੁਣ ਇਹ ਪਹਿਲਾਂ ਦੇਖੀ ਚੱਲ ਵੀ ਸਹੀ ਹੋਈ ਜਾਂਦੀ ਆ ਸਾਰੇ ਕਿਤੇ।
ਨਹੀਂ, ਸਹੀ ਆ।
ਹੋਰ
ਅਜੇ ਵੀਰ ਜਾ, ਛੱਡ ਦੇ।
ਕੋਟ ਪੈਂਟ
ਜਾ ਭੱਜ ਜਾ।
ਜਾ ਤੂੰ ਤਾਏ ਤਾਏ ਤੋਂ ਦੋ।
ਤੇਰਾ ਤਾਂ ਵੇਟ ਕਰੀ ਜਾਂਦਾ।
ਹੋਰ ਵੇਟ ਵਧੀ ਜਾਂਦਾ।
ਵਾਧਾ ਹੈਗਾ।
ਹੋਰ
ਗਗਨਿਆ, ਤੂੰ ਮੇਰੀ ਫਾਈਲ ਪੂਰੇ ਕਰ, ਇਹ ਤਾਂ ਜ਼ਰੂਰੀ ਆ, ਹੋਰ ਚਾਹੇ ਸਭ ਕੁਝ ਰਹਿ ਜਾਵੇ। ਆ ਚੱਕ ਕੇ ਭੈਣੇ ਐ ਕਰ ਤੂੰ ਹੁਣ।
ਇਹ ਮੈਂ ਰੱਖ ਦੂੰ, ਕੋਈ ਨਹੀਂ, ਹਜੇ ਚ ਹੋਰ ਵੀ ਪੈਣਾਗਾ ਸਮਾਨ।
ਹਾਂ, ਉਹ ਚੁੰਨੀ ਇਹ ਵੀਰੇ ਸੁੱਖੂ, ਉਹ ਚੁੰਨੀ ਫੜਾਈ।
ਉਹ ਤਾਂ ਇੱਧਰ ਮੇਰੇ ਵਾਲਾ ਤਾਂ ਮੈਂ ਇੱਧਰ ਰੱਖ ਦਿੰਦੀ ਹਾਂ।
ਇੱਕ ਟੈਚੀ ਡਨ ਹੋ ਗਿਆ ਆਪਣਾ ਹਨਾ, ਹਜੇ ਉਹਦੇ ਵਿੱਚ ਸੂਟ ਨਿਕਲੂ ਇੱਕ ਹਨਾ
ਹਾਂ, ਇੱਕ ਟੈਚੀ ਡਨ। ਅਤੇ ਤੂੰ ਪਾ ਕੇ ਜਾਣ ਵਾਲੇ ਨੇ
ਪਾ ਕੇ ਜਾਣ ਵਾਲੇ ਨੇ। ਇਹ ਦੇਖੀ, ਉਹ ਚ ਤਾਂ ਸੂਟ ਨਿਕਲੂ ਨਾ ਭੈਣੇ।
ਕੀ ਚ? ਹਾਂ, ਉਹ ਚ ਸੂਟ ਨਿਕਲੂਗਾ। ਲੈ ਮੈਂ ਚੈੱਕ ਕਰ ਦਿੰਦੀ ਹਾਂ ਇੱਕ ਵਾਰ ਦੁਬਾਰਾ।
ਮੈਂ ਤਾਂ ਕਹਿੰਦੀ ਇਹਦਾ ਵੀ ਤੇਈ ਕਿਲੋ ਕਰਕੇ ਨਾ
ਮੈਂ ਤੂੰ ਬੰਦ ਪਰੇ ਹੋ ਜਾ।
ਫਿਰ ਇਹਨਾਂ ਨੂੰ ਇਹ ਪੱਟਣ ਦੇ ਨਾਲੋਂ ਨਾ ਗਗਨੇ।
ਜਿਹੜਾ ਮੈਨੂੰ ਲੱਗਦਾ ਡਾਊਨ ਜਾ ਉਹ ਕੱਢਦਾ। ਡਾਊਨ ਤਾਂ ਹੁਣ ਕੋਈ ਨਹੀਂ ਰਹਿ ਗਿਆ ਅੱਜ ਕੱਲ੍ਹ, ਸਾਰੇ ਮਹਿੰਗੇ ਰਹਿ ਗਏ।
ਇਹ ਤੂੰ ਆ ਰੱਖ ਲੈ। ਮੈਂ
ਮੰਮਾ ਡਾਊਨ ਕੋਈ ਨਹੀਂ ਰਿਹਾ। ਆਹ ਮਹਿੰਦੀ ਆ ਇਹ ਤਾਂ ਤੂੰ ਲੈ ਜਾ ਨਾ, ਤੇਰਾ ਕਲਰ ਆਇਆ ਤੇਰੇ ਚ ਕਿੰਨਾ ਦੱਸ ਕੇ ਨਹੀਂ ਗਈ ਕਿੰਨਾ ਬਾ ਦੱਸ ਦੇ ਭਜਨ ਕਿੰਨਾ।
ਹਾਈ ਨਹੀਂ, ਇਹ ਤਾਂ ਸੋਹਣਾ ਲੱਗਦਾ ਮੈਨੂੰ ਵਾਲ ਹੀ ਆ।
ਉੱਪਰ ਉੱਤਮ ਚ ਤੇ ਕੈੜੇ ਲਿਆ ਕੇ ਦਊਗਾ, ਦੇਖੀ ਉਹ ਕਿੰਨੇ ਸੋ ਵਧੀਆ ਹੋਣਗੇ।
ਮੈਂ ਤਾਂ ਆਹ ਚੀਜ਼ਾਂ ਫੜ ਰੱਖੀਆਂ ਨੇ। ਆ ਛੱਡਿਓ ਛੱਡਿਓ ਨਾ, ਘਟ ਗਿਆ। ਆਂਟੀ, ਮੇਰੀ ਗੱਲ ਸੁਣੀ, ਜੇ ਇੱਕ ਅੱਧਾ ਰੈਡੀ ਕਰਿਆ ਪਿਆ ਸੂਟ ਉਹਨੇ, ਉਹਨੂੰ ਕਹਿ ਦੇ ਫੜਾ ਦੇ ਸਾਨੂੰ, ਅਸੀਂ ਵਜਨ ਕਰੀ ਜਾਂਦੇ ਕਿ ਸਾਨੂੰ ਪਤਾ ਲੱਗ ਨਹੀਂ, ਆਹ ਡੱਬਿਆਂ ਦਾ ਕੀ ਕਰਾਂ?
ਜੇ ਪ੍ਰੈਸ ਪ੍ਰੂਸ ਕਰਦੀ ਪੱਠੀ ਚ ਰਹਿ ਗਿਆ।
ਜੇ ਪ੍ਰੈਸ ਪ੍ਰੂਸ ਕਰਿਆ ਪਿਆ ਕਹਿ ਇੱਕ ਅੱਧਾ ਦੇ ਦੇ, ਨਹੀਂ ਸਵੇਰੇ ਸਾਰਾ ਦਿਨ ਦੇ ਦੀ ਸਾਨੂੰ।
ਕੰਡੇ।
ਇਹਨਾਂ ਦਾ ਤਾਂ ਬੇਟਾ ਹੈ ਨਹੀਂ ਇੰਨਾ।
ਦੇਣਾ ਤਾਂ ਭੋਲੇ ਕੇ ਇਹੋ ਜਿਹੇ ਰੰਗ ਦਾ ਸਮਾਇਆ ਸੀ ਆਪਾਂ ਨੇ।
ਉਹ ਤਾਂ ਲੈ ਕੇ ਜਾਣਾ।
ਕਾਲੇ, ਇਹਦੇ ਨਾਲ ਦੀ ਚੁੰਨੀ ਕਿਹੜੀ ਆ?
ਇਹਦੇ ਨਾਲ ਦੀ, ਇਹਦੇ ਨਾਲ ਦੀਆਂ ਹੀ ਨੇ।
ਕਿੱਥੇ ਨੇ ਉਹ?
ਉਹ ਚੁੰਨੀਆਂ ਥਾਵਾਂ ਦੇਖਦੀ ਅੰਦਰ ਕਿੱਥੇ।
ਆ ਇਹਦੇ ਨਾਲ ਦੀ ਚੁੰਨੀ ਤਾਂ ਪਾਤੀ ਆਪਾਂ ਵਿੱਚ।
ਹਾਂ,
ਇਹ ਕਿੱਥੋਂ ਲਿਆਈ ਸੀ ਸੂਟ ਤੂੰ?
ਮੇਰੀ ਸੱਸ ਨੇ ਲਈ। ਬਸ ਆ ਦੇਖ, ਐ ਕਰਵਾਇਆ ਮੈਂ ਨਾ ਗਰਮ।
ਹਾਂ, ਬਹੁਤ ਸੋਹਣਾ ਲੱਗਦਾ।
ਪਿੱਛੋਂ ਵੀ ਆਈ।
ਇਹ ਤੂੰ ਆਪਦਾ ਬਣਵਾ ਲਿਆ?
ਹੋਰ।
ਚੱਲੇਗਾ ਪੱਛਬੀ ਨੂੰ ਉੱਥੇ
ਅੱਛਾ, ਆ ਲੈ ਖੀਨ ਖਾਬ ਦਾ।
ਸੋਹਣਾ ਗਾ।
ਸੁੱਖੇ ਕੋਲੇ।
ਹੂੰ, ਬਹੁਤ ਸੋਹਣਾ।
ਤੇਰਾ ਇਹ ਜਿਹਾ ਹੀ ਆ।
ਮੇਰਾ
ਹਾਂ।
ਹਾਂ, ਸੱਚੀ ਕਹਿੰਦੇ।
ਲੋ। ਆ ਦੇਖੋ ਗਾਇਜ਼, ਖੀਨ ਖਾਬ ਦਾ ਸੂਟ ਆ ਇਹ।
ਆ ਦੇਖ ਨੀ, ਆ ਦੇਖ, ਆ ਦੇਖ ਕਿੰਨਾ ਸੋਹਣਾ ਲੱਗਦਾ।
ਹਾਏ, ਸੱਚੀ ਦਿਖਾਈ ਦਿਖਾਈ।
ਬਾਲੀ ਸੋਹਣੀ ਲੁੱਕ ਆਈ ਹੈ ਇਹਦੀ ਤਾਂ, ਦੇਖ ਬਾਹਾਂ ਤੇ ਵੀ।
ਆ ਦੇਖੋ, ਜਿਹੜਾ ਆਪਾਂ ਸੂਟ ਲੈ ਕੇ ਆਏ ਸੀ ਨਾ ਉੱਥੋਂ, ਅਹ ਮਰੇਲਕੋਟਲੇ ਤੋਂ ਲੈ ਕੇ ਆਏ ਸੀ, ਫੈਂਟੀ ਸਿਲਕ ਵਾਲਾ।
ਫੈਂਡੀ ਸਿਲਕ, ਹਾਂ।
ਫੈਂਟੀ ਸਿਲਕ ਵਾਲਾ ਇਹ ਅਸੀਂ ਏਦਾਂ ਲੈਸ ਲਾ ਕੇ ਰੈਡੀ ਕਰਵਾਇਆ। ਇਹ ਵਰਕ ਨਾਲ ਵੀ ਆਪਾਂ ਰੈਡੀ ਕਰਵਾ ਸਕਦੇ ਹਾਂ, ਪਰ ਐਵੇਂ ਸੁੱਕਾ ਕਿਉਂ ਪਿੱਤੇ ਕੀ
ਉਹ ਮਨੋਰੰਜਨ ਦਾ ਹੋਣਾ ਚਾਹੀਦਾ ਆਪਣੇ ਵਿੱਚ।
ਨਹੀਂ, ਇੰਨਾ ਨਹੀਂ ਕਰਨਾ ਹੈਗਾ, ਉਹ ਕਰ ਦਾਂਗੇ।
ਹਾਂ,
ਇਹ ਫੈਂਟੀ ਸਿਲਕ ਜਿਹੜਾ ਆਪਾਂ ਲੈ ਕੇ ਆਏ ਸੀ ਮਰੇਲਕੋਟਲਿਓ, ਪਲੇਨ ਜਿਹੜਾ ਤੁਹਾਨੂੰ ਦਿਖਾਇਆ ਸੀ ਫੈਬਰਿਕ ਵਰਕ, ਬਹੁਤ ਸੋਹਣਾ ਫੈਬਰਿਕ ਆ ਇਹ। ਆਪਾਂ ਏਦਾਂ ਰੈਡੀ ਕਰਵਾਇਆ ਲੈਸ ਲਗਾ ਕੇ। ਸਾਰੇ ਵਰਕ ਵੀ ਕਰਵਾ ਸਕਦੇ ਹਾਂ, ਪਰ ਆਪਾਂ ਲੈਸ ਲਵਾਈ ਹੈ ਇਹਦੇ ਉੱਤੇ।
ਹੂੰ ਯਾ
ਇਹਦੀ ਡਿਮਾਂਡ ਬਹੁਤ ਸੀਗੀ ਇਹ ਵਾਲੇ ਫੈਬਰਿਕ ਦੀ।
ਹੂੰ
ਲੈਸ ਮੈਂ ਲੈ ਕੇ ਆਇਆ ਮਰੇਲਕੋਟਲੇ।
ਇਹ ਲੈਸ ਮੇਰਾ ਭਰਾ ਲੈ ਕੇ ਆਇਆ। ਤੂੰ ਲੈ ਕੇ ਆਇਆ ਸੀ?
ਦੇਖੀ, ਮੈਂ ਇਹਨੂੰ ਕਿਹਾ ਸੀ ਨਾ ਵੀ ਮੂਰੀ,
ਆ ਜਾ ਆਂਟੀ, ਉਰੇ ਆ ਜਾ।
ਨਹੀਂ, ਨਾਲ ਮੈਂ ਗਿਆ ਸੀ ਭੈਣੇ, ਮੈਂ
ਹੈ,
ਮੈਂ ਇਹਨੂੰ ਕਿਹਾ ਸੀ ਵੀ ਮੇਰੇ
ਵੀ ਨਾਲ ਸੀ, ਮੇਰਾ ਵੀ ਜ਼ਿਕਰ ਕਰਦੇ ਵਿੱਚ।
ਤੂੰ ਵੀ ਨਾਲ ਸੀ?
ਮੂਰੀਆਂ
ਹੂੰ,
ਹੂੰ।
ਤੁਹਾਨੂੰ ਲੈਸਾਂ ਲੈਣੀਆਂ ਆਉਂਦੀਆਂ ਨੇ, ਲੈਂਦੇ
ਆਂਟੀ ਆ ਬਹਿ
ਹਾਂ, ਸਾਨੂੰ
ਰਹਿੰਦੇ ਹੋ?
ਆ।
ਸਾਨੂੰ ਸਾਰਾ ਕੁਝ ਪਤਾ। ਹਾਂ।
ਉਹ ਮਰੀ ਜਾਂਦਾ
ਇਹ ਦੇਖੀ, ਮੈਂ ਇਹਨੂੰ ਕਿਹਾ ਸੀ ਨਾ ਵੀ ਮੇਰੇ ਮੂਰੀਆਂ ਤੇ ਵੀ ਲੈਸ ਨਾਲ ਡਿਜ਼ਾਈਨ ਬਣਾਤੀ।
ਪੱਕੀ ਗੱਲ ਆ। ਲੈ,
ਕਾਲੇ, ਬਹੁਤ ਪ੍ਰੀਟੀ ਕਲਰ ਆ ਨੀ ਇਹਦਾ ਤਾਂ, ਸੋਹਣਾ ਲੱਗੇ।
ਦੇਖੀ, ਲੱਗ ਵੀ ਬਹੁਤ ਪ੍ਰੀਟੀ ਰਿਹਾ ਇਹ, ਹਨਾ?
ਹੂੰ, ਮੈਂ ਵੀ ਲੈ ਕੇ ਆਉਂਗੀ ਇਹ ਜੀ, ਮੈਂ ਵੀ ਲੈ ਕੇ ਆਉਂਗੀ ਪਲੇਨ।
ਆ ਲੈਣਾ ਨੀ?
ਇਹਦੇ ਤੋਂ ਜੈਪ ਲਵਾ ਲੈਂਦੀ
ਜਿੱਪਾਂ ਲਾਈਆਂ ਨਹੀਂ ਇਹਦੀਆਂ ਨੇ।
ਹੈ।
ਮੈਂ ਕਿਹਾ ਹੋਇਆ ਵੀ ਜਿੱਪਾਂ ਲਾਉਣੀਆਂ ਨੇ।
ਆ
ਪਰ ਕਿੱਡਾ ਲਾਈ ਤਾਂ ਹੋਈ ਹੈ ਤੇ ਹੈ।
ਕਿੱਥੇ ਲਾਈ ਹੋਈ ਆ? ਲੈ,
ਹਾਏ ਕਿੱਡਾ, ਇਹ ਤੇ ਵੀ ਨਹੀਂ ਲਾਈ ਨੀ ਗਗਨ, ਦੇਖ ਲੈ ਲੈ।
ਇਹਦਾ ਬਹੁਤ ਸੋਹਣਾ ਨੀ।
ਆ ਵੀ ਦਿਖਾ ਦੇ ਤੂੰ ਕਿ ਅਸੀਂ ਆ ਲੈ ਕੇ ਆਏ ਸੀ ਖੀਨ ਖਾਬ ਦਾ ਸੂਟ।
ਇਹ ਕਿੰਨਾ, ਛੇ ਸੌ ਦਾ ਸੀ ਨਾ?
ਛੇ ਸੌ ਦਾ।
ਹਾਂ।
ਨਾ ਨਹੀਂ, ਹੂੰ ਸਾਢੇ ਤਿੰਨ ਸੌ ਦਾ ਨਹੀਂ ਸੀਗਾ? ਨਹੀਂ, ਤਿੰਨ ਸੌ ਆਈ ਸੀ, ਚਾਰ ਉਹ ਸਾਢੇ ਤਿੰਨ ਸੌ ਤੂੰ ਛੇ
ਹਾਏ ਨਹੀਂ, ਸਾਢੇ ਤਿੰਨ ਸੌ ਦਾ ਸੀ ਇਹ। ਆਹ ਵਾਲਾ ਲੈ ਕੇ ਆਏ ਸੀ ਆਪਾਂ ਮਰੇਲਕੋਟ, ਉਹ ਆਹ ਵਾਲਾ ਲੈ ਕੇ ਆਏ ਸੀ ਜਿਹੜੇ ਆਪਾਂ ਸਾਢੇ ਤਿੰਨ ਸੌ ਦਾ ਸੂਟ।
ਨਹੀਂ ਪੂਤਨ।
ਇਹ ਵੀ ਬਹੁਤ, ਆਹ ਦੇਖੋ, ਏਦਾਂ ਇਹ ਲੈਸ ਲਵਾ ਕੇ ਏਦਾਂ ਰੈਡੀ ਕਰਵਾਇਆ ਚੌਰਸ ਤੇ ਤੇ ਪਾਈਪਨ ਕਢਵਾਈ ਹੈ ਇਹਦੀ ਏਦਾਂ। ਇਹ ਸਾਰਾ ਸਾਢੇ ਤਿੰਨ ਸੌ ਦਾ ਸੀਗਾ ਪੰਜ ਮੀਟਰ ਤੇਲੀ ਵਾਲੇ ਬਾਜ਼ਾਰ ਚੋਂ।
ਸਾਡਾ ਨੌ ਭੈਣੇ ਵਿੱਚ ਲੈ ਲਿਆ।
ਆ ਤੇ ਇਹ ਆ ਨਹੀਂ, ਹਾਂ ਹਾਂ ਹਾਂ।
ਆਪਣਾ ਸੀ ਸ਼ਿਮਰ ਸਿਲਕ। ਇੱਕ ਆਪਾਂ ਆਹ ਲੈ ਕੇ ਆਏ ਸੀ ਜਿਹੜਾ ਉਦੋਂ ਵੀਡੀਓ ਦੇ ਵਿੱਚ ਵੀ ਤੁਹਾਨੂੰ ਦਿਖਾਇਆ ਸੀ, ਇਹਦੇ ਆਪਾਂ ਕਟਾਮ ਐ ਵਰਕ ਕਰਵਾਇਆ। ਇਹ ਇਹ ਤਿੰਨ ਸੌ ਦਾ ਸੀਗਾ, ਤਿੰਨ ਸੌ ਦਾ ਪਲੇਨ ਸੂਟ ਸੀਗਾ ਤੇ ਇਹਦੇ ਉੱਤੇ ਵਰਕ ਹੋਇਆ ਪੰਜ ਛੇ ਸੌ ਦਾ।
ਹਮ
ਇਹ ਐਦਾਂ ਆਪਾਂ ਕਟਾਮ ਕਢਵਾਏ ਨੇ, ਇਹ ਕਢਾਈ ਕਰਵਾ ਕੇ ਪਲੇਨ ਸੂਟ ਆਏ ਸਾਰਾ।
ਆਹ
ਸਾਰਾ ਇਹ ਪੰਜ ਸੌ ਦਾ ਸੂਟ ਸੀ ਸਿਮਰ ਸਿਲਕ ਚ ਪਲੇਨ।
ਹਾਂ।
ਇਹਦੇ ਨਾਲ ਆਪਾਂ ਹੈਵੀ ਦੁਪੱਟਾ ਲੈਤਾ ਸੀ, ਉਹਦੀ ਰੇਟ ਹੈਗਾ ਸੀ ਹਜ਼ਾਰ ਬਾਰਾਂ ਸੌ ਦੁਪੱਟੇ ਦਾ।
ਜਿਹੜਾ ਤੁਹਾਨੂੰ ਦਿਖਾਇਆ।
ਤੇ ਇਹ ਆਪਾਂ ਬੀ ਸ਼ੇਪ ਐ ਨੈਕ ਬਣਵਾਇਆ, ਸਾਰੇ ਤੇ ਹੀ ਪਾਈਪਨ ਕਢਵਾਈ ਆ, ਬਹੁਤ ਸੋਹਣਾ ਲੱਗਦਾ ਇਹ। ਕਾਲੇ ਤਾਂ ਬਹੁਤ ਪਿਆਰਾ ਲੱਗਦਾ।
ਮਲਟੀ ਵਿਟਾਮਿਨ ਹੈ।
ਕਾਲੇ ਤਾਂ ਉਧਰੋਂ ਬਹੁਤ ਚੰਗੇ ਮਿਲਦੇ ਸੀ।
ਇਹ ਆਪਾਂ ਰੱਖ ਲਾ ਫਿਰ।
ਤੇ ਤੈਨੂੰ ਤਾਂ ਬਾਹਲੀ ਲੋੜ ਆ।
ਕਾ ਆਹ ਸੱਚ ਉਹ ਇਹ ਤੋਂ ਲੈ ਜੀ ਚਾਚਾ ਤੂੰ, ਮੈਂ ਤੈਨੂੰ ਦੱਸਣਾ ਭੁੱਲ ਗਿਆ।
ਤੈਨੂੰ ਤਾਂ ਜ਼ਿਆਦਾ ਲੋੜ ਆ ਮਲਟੀ ਵਿਟਾਮਿਨ ਦੀ।
ਆਹ ਲੈ ਜੀ ਜਾਂਗਾ ਉਹ ਤੋਂ ਫੜ ਕੇ।
ਹੋਰ।
ਇਹ ਗੱਲ ਚ ਚੁੰਨੀਆਂ ਪਾ ਕੇ ਲੈ।
ਕਹਿਣਗੇ ਸਰੋਪੇ ਪਾਏ ਨੇ ਤੈਨੂੰ ਇਹ ਏਅਰਪੋਰਟ ਤੇ।
ਟਰੈਕ ਸੂਟ ਫੁੱਲ ਵਾ, ਉਹ ਅੰਦਰ ਦੀ ਕੁਝ ਨਾ ਕੁਝ ਲਵੇਟ ਲਿਓ। ਗੱਲ ਤਾਂ ਸਹੀ।
ਉਧਰ ਨਿਕਾਲੇ ਤੇਰਾ ਮੁੰਡਾ ਹੁਣ ਥ੍ਰੀ ਥਰੂ ਘੜਦਾ ਹੈਗਾ।
ਗੱਲ ਵੀ ਬਣੇ ਟਰੈਕ ਸ਼ੂਟ
ਕਿਉਂ ਨਹੀਂ ਹੁੰਦਾ ਗਗਨੇ ਭਾ- ਇਹ ਮੇਰੀ ਗੱਲ ਸੁਣ,
ਪਹਿਲੀ ਦੇਖ ਲਾ ਤੂੰ ਮਲਬਾ ਇੰਨਾ ਕਿੱਥੇ ਕਿਵੇਂ।
ਉਹ ਉਹ ਤਾਂ ਨਾ ਮੇਰਾ ਟੌਪ ਵੜ ਜੂਗਾ।
ਹਾਂ, ਲੈ ਟੌਪ ਕਿੱਥੇ ਬਣ ਜੂ?
ਜਦੋਂ ਮੈਂ ਉੱਧਰ ਪਾਉਂਗੀ ਉੱਥੇ
ਟੈਂਪਰੇਚਰ ਕੋਰੀਆ ਮਾਰ ਕੇ
ਠੰਡ ਆ।
ਕੋਰੀਆ 'ਚ ਤਾਂ ਠੰਡ ਆ, ਬਹੁਤ ਜ਼ਿਆਦਾ ਠੰਡ ਆ ਕੋਰੀਆ 'ਚ ਤਾਂ।
ਉਹਦਾ ਪਾਣੀ ਐ ਜੰਮ ਜਾਂਦਾ ਹੈਗਾ। ਇੱਕ ਚੀਜ਼ ਤਾਂ ਭੈਣੇ ਆਪਦੇ ਉਹਦੇ ਗਗਨੇ ਰੱਖਣੀ ਪਊਗੀ ਮੇਰਾ ਵੀ ਵੀ ਪਾਣ ਲਈ।
ਜਿਵੇਂ ਅੱਗ ਹੁੰਦੀ ਆ।
ਨਹੀਂ, ਉਹ ਨਹੀਂ ਦੇਖਣਾ ਕਾਲੇ ਤੇਰਾ ਕਿਸੇ ਨੇ ਨਹੀਂ ਦੇਖਣਾ।
ਨਹੀਂ ਅਗਰ ਪੁੱਛਦੇ ਆ ਗਗਨ।
ਕਾਲੇ ਮੈਂ ਦੇਖ ਕੇ ਜਦੋਂ ਮੈਂ ਲੈ ਕੇ ਆਈ ਸੀਗੀ, ਉਹ ਨਾ ਫੋਲਡ ਹੋ ਕੇ ਐਡਾ ਹੋ ਜਾਂਦਾ ਸੀ, ਖੋਲ ਕੇ ਉਹ ਐਡਾ ਬਣ ਜਾਂਦਾ ਸੀ। ਕਿੱਥੇ ਗਿਆ ਫੋਨ? ਮੈਂ ਇੱਥੇ ਆਜ਼ਾਦ ਵਾਲਿਆਂ ਦੇ ਨਹੀਂ ਹੈਗੇ ਮਲੇਰਕੋਟਲੇ ਆਜ਼ਾਦ ਵਾਲਿਆਂ ਦੇ ਜਿਹੜੇ ਬਣਾਉਂਦੇ ਆ।
ਰਾਏਕੋਟ? ਫਿਰ ਉਹ ਰੋਟੀ ਪਾ ਪਾ ਦੇ।
ਕਾਹਦੇ ਚ ਪਾਵਾਂ ਤੈਨੂੰ?
ਮੈਨੂੰ ਤੇ ਕਾਲੇ ਨੂੰ। ਹੂੰ ਕਾਦੀ?
ਧੀ ਰਾਣੀ ਚਾਰ ਸਾਲ ਸਕਸੈਸਫੁਲ।
ਮੈਂ ਜੇਬ ਚ ਪਾਉਂਦੀ ਸੀ।
ਦਾ ਪੁੱਤ ਉਹਨੂੰ ਕਹਿੰਦੇ ਨੇ
ਮੈਂ ਬਾਹਰ ਹੀ ਕਿੱਥੇ ਕੱਢ ਪਾ ਰਹੀ ਸੀ?
ਜਿਹੜਾ ਕੋਈ ਕਰਨਾ ਹੋਵੇ। ਤੇਰਾ ਪੁੱਤ ਹੈ ਓਏ।
ਬਾਲੀਵੁੱਡ ਮੂਵੀ।
ਓਏ
ਮੈਂ ਆਪ ਇੱਧਰਲੀ ਜੇਬ ਚ ਫੋਨ ਪਾਇਆ ਮੇਰੀ।
ਅਜੇ ਵੀ ਓਏ
ਲੱਭ ਗਿਆ ਭਾਈ।
ਆ ਦੇਖੀ।
ਆ ਜਾ ਭਾਈ।
ਚੱਲ ਸੁਖਮਨ ਨੇ ਵੀ ਦੇਖਣਾ।
ਜਾਣਾ ਨਹੀਂ ਚਾਹੀਦਾ।
ਕੋਨੇ ਓਏ, ਓ ਕੋਨੇ, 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 ਕੋਨੇ ਓਏ, ਬਲੱਡ ਠੀਕ ਆ ਤੇਰਾ?
ਉਹ ਦੀਦੀ ਉਹ ਦੀਦੀ, ਉਹ ਦੇਖਾਂ। ਮੇਰੇ ਕੋਲੇ।
ਰਸੋਈ ਚ ਦੇਖ ਕੇ ਆ।
ਆ ਦੀਦੀ ਨੂੰ ਦੱਸ ਦੇ, ਕੋਣ ਕੋਣ ਦੀਦੀ ਨੂੰ ਦੱਸ ਦੇ। ਗੱਗੇ ਬਣਾਈ ਨਾ ਉਹਨੇ।
ਬਲੱਡ ਵੱਧ ਗਿਆ ਸੀ ਮੇਰਾ।
ਹਾਂ, ਦੀਦੀ ਨੂੰ ਦੱਸ ਇੱਧਰ ਝਾਕੀ।
ਬਲੱਡ ਠੀਕ ਆ ਪੁੱਤ ਤੇਰਾ? ਕੋਨੇ ਤੇ ਬਲੱਡ ਵੱਧ ਗਿਆ ਉਹਦਾ। ਬਹੁਤ ਆਂਟੀ, ਇੱਕ ਥਾਂ ਤੇ ਬਹੁਤ ਆ, ਨਹੀਂ।
ਆ ਕੀ ਦਿੱਤਾ?
ਕਾਲਿਆ ਬਾਲੇ ਦੇਖਣਾ।
ਹੋਰ ਮੈਂ ਤਾਂ ਆਲਰੇਡੀ ਕਹੀ ਜਾਂਦੀ ਮੇਰੇ ਚਾਚੇ।
ਇੱਕ ਥਾਂ ਤੇ ਦੇ ਦਿਓ, ਕੋਈ ਨਹੀਂ।
ਜਾਨੀ।
ਚਾਚਾ ਕਰ ਤਾਂ
ਇਧਰ ਆ।
ਅੱਜ ਮੇਰੀ ਗੱਲ ਸੁਣ, ਕੋਈ ਨਾ, ਮੈਂ ਇੱਕ ਥਾਂ ਤੇ ਰੱਖ ਲਿਆ।
ਓਏ ਹੈਲੋ ਹੈਲੋ ਹੈਲੋ, ਮੱਟੂ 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 ਮੱਟੂ, ਓਏ ਭਾਈ ਸਾਡੇ ਮੱਟੂ ਨੂੰ ਮਿਲੋ।
ਨਹੀਂ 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 ਚਾਚਾ, ਹਾਏ ਤਾਂ ਮੈਂ ਤੈਨੂੰ ਐਂ ਕਹਿੰਦੀ ਪਰਸੋਂ ਨੂੰ
ਨੂੰ ਪਰਸੋਂ ਨੂੰ ਜਾਣਾ ਕੈ ਵਜੇ ਆ?
ਅੱਜ ਚੌਵੀ ਆ।
ਦਸ ਵਜੇ ਤੋਂ ਤੁਰ ਪੈਣਾ, ਸਵੇਰੇ ਦਸ ਵਜੇ ਤੋਂ।
ਮੈਂ ਦੱਸ ਦੂੰ ਪਾ ਜਾਣਾ ਸਵੇਰ ਨੂੰ।
ਓਕੇ ਹੈਲੋ।
ਹਾਂ, ਕੋਈ ਤਾਂ ਹੀ ਤੈਨੂੰ ਤਾਂ ਇੰਨੇ ਭੈਣੇ, ਤੂੰ ਦਸ ਦਸ ਵਜੇ, ਨੌਂ ਵਜੇ ਆ ਜਾਓ ਇੱਥੇ।
ਨਹੀਂ ਨਾ ਧੀਏ ਰਾਣੀਏ, ਜੇ ਨਾ ਵੀ ਆਇਆ ਗਿਆ ਮਹਾਰਾਜ ਸੱਚੇ ਪਾਤਸ਼ਾਹ
ਹਾਂ ਆ ਨਾਲ
ਹੁਣ ਇਹ ਤੂੰ ਸਾਰਾ ਕੁਝ
ਸਾਡੇ ਮੱਟੂ
ਤਾਂ
ਰਿਕਾਰਡ ਕਰ ਰਹੀ ਆ ਨਾ, ਸਵੇਰੇ ਮੈਂ ਪੁੱਛੂ ਇਹਨਾਂ ਨੂੰ, ਕਹਿੰਦਾ ਠੀਕ ਹੈ, ਇਹਨਾਂ ਨੂੰ ਕੁਛ ਨਹੀਂ ਯਾਦ ਹੋਣਾ, ਤੂੰ ਮੈਨੂੰ ਵੀਡੀਓ ਭੇਜੀ, ਮੈਂ ਦਿਖਾਉਂਗੀ।
ਨੂੰ, ਸਾਡੇ ਮੱਟੂ ਨੂੰ। ਹੈਲੋ,
ਠੀਕ ਆ।
ਗੱਗਾ ਬਣਾ ਯਾਰ
ਇਹਦੇ ਡੈਡੀ ਆਏ ਕਰ, ਮੇਰੇ ਵੱਡੇ ਬਾਈ ਨਾਲ ਗੱਲ ਕਰੇ।
ਆ ਡੈਡੀ ਬਿੱਟ ਕਰਤੀ ਓਏ।
ਕਿਉਂ ਨਹੀਂ ਫਿਰ ਉਹਦਾ ਕਿਤੇ ਪਿਓ ਨਹੀਂ ਹੈਗਾ, ਉਹ ਵੀ ਪਿਓ ਆ ਭਾਈ।
ਕੀ?
ਬਿੱਟ ਕਰਤੀ ਉਹ।
ਹਾਂ, ਮੈਂ ਤਾਂ ਬਾਅਦ ਚ ਆ।
ਉਹ ਹੈਲੋ ਆਪ
ਨਹੀਂ, ਮੈਂ ਬਾਅਦ ਚ ਡੈਡੀ ਆ ਪੁੱਤ, ਉਹ ਵੀ ਡੈਡੀ ਆ ਇਹਦਾ। ਹਾਂ, ਪਿਓ ਆ ਇਹਦਾ।
ਹਾਂ, ਤੁਸੀਂ ਆ ਜਾਓ।
ਇਹ
ਘੰਟਾ ਹੀ।
ਕੀ ਕਹਿੰਦੇ ਆ, ਕੀ ਕਹਿੰਦੇ ਆ?
ਭਾਈ ਸਾਡੇ ਮੱਟੂ ਨੂੰ ਬਾਹਰ
ਕਾਟੋ ਫੁੱਲਾਂ ਤੇ ਇਹਨਾਂ ਦੀ।
ਚੱਲ ਕੋਣੀ ਫਿਰ ਫਿਰ ਐਂ
ਗੱਗੀ
ਹਾਂ।
ਐਂ ਪਤਾ ਲੱਗਦਾ ਹੁੰਦਾ ਵੀ ਪਿਆਰ ਦਾ ਕੀ ਆ ਪੁੱਤ।
ਆ ਪੁੱਤ ਜਦੋਂ ਬਾਹਰੇ ਵਗ ਗਿਆ ਪੁੱਤ ਮੇਰਾ,
ਹਾਂ
ਹੂੰ ਫੇਰ
ਹਾਂ
ਇੰਨੇ ਖੁਸ਼ੀਆਂ ਨੇ, ਬਸ ਫਿਰ ਇਹਨੇ ਬੁਲਾ ਲੈਣਾ।
ਗਾਇਸ, ਹਾਂ ਲੈ
ਹਾਂ,
ਇਹਨੇ ਸਭ ਤੋਂ ਪਹਿਲਾਂ ਆਪਦੇ ਚਾਚੇ ਨੂੰ ਬੁਲਾਉਣਾ।
ਠੀਕ ਆ।
ਹਾਂ, ਬਸ ਠੀਕ ਆ, ਠੀਕ ਆ।
ਯੈਸ ਚਾਚਾ, ਯੈਸ।
ਨਾ ਵੀਰਾ ਨਾ ਡੈਡੀ ਇੱਧਰ ਚੱਕ।
ਯੈਸ,
ਤੂੰ ਬਾਹਰ ਵਿੱਚ ਲੱਗ ਵਿੱਚ ਯੈਸ ਕਰਿਆ ਕਰੀ।
ਓਕੇ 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 ਬੇਟਾ, ਓਕੇ ਓਕੇ ਬੇਟਾ।
ਆ ਡਾਊਨ ਡਾਊਨ ਨੰਬਰ
ਮੱਚੂ
ਓਏ,
ਵਨ।
ਹਾਂ ਮਿਲੋ
ਮੈਨੂੰ ਵੀ ਮਿਲ ਲੈਣ ਦੋ।
ਤੇਰਾ ਬਲੱਡ ਠੀਕ
ਬੱਗਾ
ਮਿਲੋ ਮਿਲੋ।
ਆ?
ਓ ਜਾਂਦੀ ਆ
ਕਾਲੇ
ਬਲੱਡ ਠੀਕ ਹੈ ਪੁੱਤ? ਬਲੱਡ ਠੀਕ ਹੋ ਗਿਆ ਹੁਣ ਤੇਰਾ?
ਮੈਂ
ਹੁਣ ਤਾਂ ਠੀਕ ਆ ਨਾ
ਤੇਰਾ
ਦੱਸ ਕੇ ਗਿਆ ਸੀ,
ਬਲੱਡ?
ਵੱਧ ਗਿਆ ਸੀ ਬਲੱਡ।
ਮੈਂ ਬਾਈ ਐਂ ਕਹਿੰਦਾਗਾ ਭਾਈ, ਇਹ ਕਹਿੰਦਾ ਮੇਰੇ ਤਾਂ
ਬਲੱਡ ਤਾਂ ਠੀਕ ਆ ਹੁਣ ਇਹ ਤਾਂ।
ਪਾਰੀ ਕਰ ਦੇ ਫਿਰ ਕਾਲੇ ਦੀਦੀ,
ਬਲੱਡ ਹੀ ਬੜਾ ਵੱਧ ਗਿਆ।
ਪਾਰੀ ਕਰਦੇ ਦੀਦੀ ਦੇ।
ਪਾਰੀ ਕਰਦੀ ਨੂੰ, ਕਾਲੇ ਦੀਦੀ ਪਾਰੀ ਕਰ ਦੇ ਇੱਕ।
ਭਾਰੀ।
ਕਰ ਦੇ।
ਆਏ ਮੈਂ ਤਾੜੀ।
ਓਕੇ,
ਹੈ ਬਲੱਡ ਠੀਕ ਨਹੀਂ?
ਕਿਵੇਂ
ਬਲੱਡ।
ਠੀਕ ਹੀ ਕਹਿੰਦਾ।
ਠੀਕ ਨਹੀਂ?
ਆਏ ਹਾਏ,
ਇਹਦੇ ਕੋਲ ਕਲੰਡੇ ਘਰ ਭਾਈ ਮੜ ਜੇ, ਐ ਨਹੀਂ ਲੋਟ ਆਉਣਾ ਹੈਗਾ ਫਿਰ ਬਲੱਡ।
ਕਾਲੇ ਕਹਿੰਦਾ ਕਹਿੰਦਾ ਸੱਚੇ ਪਾਤਸ਼ਾਹ ਜੈ ਮਾਤਾ ਵੀ
ਆ ਕੌਣ ਆ? ਇੱਧਰ ਚੱਕ, ਇੱਧਰ ਚੱਕ, ਇੱਧਰ ਚੱਕ। ਆ ਕੌਣ?
ਪੰਜ ਸੌ ਅਠਾਰਾਂ
ਰੱਬਾ ਸਾਡੀ ਸੁਣ ਲਈ।
ਨਾ।
ਦੇਖਿਓ।
ਆ
ਕਾਲੇ
ਤੂੰ ਦੇਖ ਲੈ ਆਪੀ,
ਦੇਖਿਆ ਤੂੰ
ਕਾਲਿਆ
ਦੇਖ ਲੈ ਪੁੱਤ ਜੇ ਹੋਈ ਇਹ ਚ ਮੈਂ ਇਹ ਚ ਕੱਲੀਆਂ ਵੈਸੇ ਲਿਪਸਟਿਕ ਹੀ ਹੁੰਦੀਆਂ ਨੇ।
ਆ ਤੇਰੇ ਵੀਰ ਡੈਡੀਏ,
ਹੈ ਉਹ ਤੇਰੇ ਵੀਰਾ ਪ੍ਰਦੀਪ, ਪ੍ਰਦੀਪ ਆ,
ਇਹਦੇ ਕੋਈ ਚਿੱਤ ਨਹੀਂ ਅੱਜ ਤੱਕ। ਇਹਨੇ ਹਰੇਕ ਬੰਦੇ ਦਾ, ਹਰ ਬੰਦੇ ਦਾ ਪਿਆਰ
ਹਾਂ, ਇਹ ਤਾਂ ਹੈ।
ਪ੍ਰਦੀਪ ਆ ਭਾਈ, ਉੱਠ ਕੇ ਦਿਖਾ।
ਇਹਦੀ ਸੁਣ ਲਈ। ਉਹਨੂੰ ਕਹਿਣਾ ਚੰਗਾ, ਕਹਿਣਾ ਉੱਥੇ ਆ ਕੇ ਖੇਡ।
ਆ ਬਾਜ
ਕਹਿੰਦਾ ਤਾਈ ਕੋਲੇ ਕੀ ਕਹਿਣਾ ਸੀ ਤੈਨੂੰ ਪ੍ਰਦੀਪ ਇਹ?
ਕਿਵੇਂ ਮਿਲੀ, ਕਿ- ਕਿਵੇਂ ਮਿਲਣਾ ਹੈ ਪੁੱਤ, ਕਿਵੇਂ ਮਿਲਣਾ ਦੱਸ।
ਨਹੀਂ ਨਹੀਂ, ਪ੍ਰਦੀਪ ਨੂੰ ਕੀ ਕਹਿਣਾ ਸੀ? ਕਹਿੰਦਾ ਐ ਕਰ ਉੱਥੇ ਤਾਈ।
ਕਹਿੰਦਾ ਕਾਲੇ ਨੂੰ ਤਾਂ ਮਿਲਣਾ, ਕਹਿੰਦਾ ਇਹਨੂੰ ਵੀ ਮਿਲਾ। ਆਹੋ, ਐ ਕਹਿੰਦਾ। ਹਾਂ, ਹੋਰ ਦੱਸ ਪੁੱਤ, ਹੋਰ ਕਿਹਨੂੰ ਕਿਹਨੂੰ ਦੱਸ, ਹੋਰ ਕਿਹਨੂੰ ਪਤਾ?
ਹੋਰ
ਹੋਰ ਕਿਹਨੂੰ ਮਿਲੀਏ?
ਤਾਈ ਨੂੰ, ਤਾਈ ਨੂੰ ਤਾਂ ਮਿਲਣਾ।
ਤਾਈ।
ਹਾਂ
ਤਾਈ ਨੂੰ ਆ ਵੀ ਆ ਦੇਖ, ਆ ਦੇਖ, ਆ
ਆ ਦੇ
ਬਲੱਡ ਠੀਕ ਹੋ ਗਿਆ ਤੇਰਾ ਹੈ?
ਕੌਣ ਆ ਪਰ ਆ ਕੌਣ ਆ?
ਆ ਦੱਸ ਦੇ, ਆ ਦੀਦੀ ਆ ਤੇਰੀ ਭੈਣੇ।
ਮਿਲਿਆ ਨੀ।
ਦੀਦੀ ਆ ਪੁੱਤ, ਦੀਦੀ ਆ ਗਗਨ।
ਦੀਦੀ ਆ। ਬਲੱਡ ਠੀਕ ਹੋ ਗਿਆ ਤੇਰਾ ਹੈਂ?
ਆ ਵੀ ਗਗਨ ਆ, ਆ ਵੀ।
ਭਾਈ ਸਾਡੀ ਧੀ ਰਾਣੀ ਆ, ਸਾਡੀ ਧੀ ਰਾਣੀ ਆ, ਮੇਰੀ ਭਤੀਜੀ ਜਿਉਂਦੀ ਬਾਈ।
ਇਹ ਤੇਰੇ ਡੈਡੀ ਦੀ ਕੁੜੀ ਆ, ਕੁੜੀ ਆ ਤੇਰੇ ਡੈਡੀ ਦੀ, ਤੇਰੇ ਕੋਨੇ ਤਾਏ ਦੀ ਕੁੜੀ ਆ।
ਆ ਜਿਵੇਂ ਆ ਸੁੱਕੂ ਤੇ ਸਿੰਮੇ ਨੇ ਅੱਗੇ ਮਹਾਰਾਜ ਜੀ, ਇਹ ਤੇਰਾ ਜੋ ਵੀ ਖਰਚਾ ਹੋਊਗਾ
ਇਹਦਾ ਹੈ।
ਪੁੱਤ ਬਣ ਕੇ ਕਿਸੇ ਵਧੀਆ ਦੇ
ਨਾ ਨਾ ਨਾ, ਇਹ ਤਾਂ ਗਾਂ ਨੂੰ ਦੇਖਦੇ ਬਸ ਵਗ ਜਾਏ ਅਕੈਡਮੀ ਜੀ ਰਹਿ।
ਅਕੈਡਮੀ ਚ। ਹੈਲੋ ਮੋਟੇ ਮੋਟੇ ਬਾਈ, ਬਾਏ ਮੋਟਾ ਬਾਈ। ਨੀ ਤੂੰ ਕਿੱਥੇ ਸੀ ਨੀ?
ਮੈਂ ਤਾਂ ਕੰਮ ਕਰਦਾ।
ਕਿੱਥੇ ਨੀ ਤੂੰ? ਨੀ ਤੂੰ ਕਿੱਥੇ ਫਿਰਦੀ ਸੀ?
ਮੈਂ ਬਰਨਾਲੇ, ਫਿਰ ਮਲੇਰਕੋਟਲੇ।
ਤੂੰ ਤਾਂ ਮੈਨੂੰ ਹੁਣ ਲਿਆ ਕੇ ਦਿੱਤੇ।
ਬਾਈ ਮੇਰਾ ਟਾਈਮ ਹੀ ਨਹੀਂ ਲੱਗਿਆ ਯਾਰ।
ਬਰਗਰ।
ਮੇਰਾ ਟਾਈਮ ਹੀ ਨਹੀਂ ਲੱਗਿਆ।
ਲਿਆ ਦਿੰਦਾ।
ਲੈ ਮੈਂ ਹੁਣ ਤੈਨੂੰ ਦੱਸੀ ਤਾਂ ਜਾਂਦਾ ਵੀ ਪਹਿਲਾਂ ਮੈਂ ਬਰਨਾਲੇ ਗਿਆ, ਫਿਰ ਮੈਂ ਮਲੇਰਕੋਟਲੇ ਆਇਆ। ਹੋਰ ਹੁਣ
ਪੋਚ ਬਣਾ ਲਓ, ਮੇਰੇ ਨਾਲ ਵੀ ਪੋਚ ਬਣਾ ਲਓ।
ਪੋਚ ਪੋਚ ਗਈ ਜਾਂਦੀ ਹੈ।
ਆ ਕਹਿੰਦੇ ਗਾਇਸ
ਗਾਇਜ਼ ਰਾਤ ਨੂੰ, ਗਾਇਜ਼ ਵੀਰੇ ਰਾਤ ਨੂੰ ਅਸੀਂ ਸਮੋਸੇ ਖਾਂਦੇ ਆਂਗੇ।
ਨਾ ਮੱਝਾਂ ਨੂੰ ਪਾਖੇ ਹੋਣੇ।
ਨਾ ਸਾਡੀ ਮੱਝਾਂ ਰਾਤ ਨੂੰ ਸਮੋਸੇ ਨਹੀਂ, ਮੈਂ ਬੱਟੇ ਵਾਂਗੂ ਲੱਗੇ। ਹਾਏ ਨੀ ਕਿੱਡਾ ਚੋਰ।
ਉੱਤੋਂ ਸਲੀਪਰ ਪਾਈ ਫਿਰਦਾ ਹੁਣ।
ਮੰਮੀ ਅੱਗ ਮੱਚਦੀ ਨਹੀਂ ਹੈ।
ਕਿੱਡਾ ਸਿਰ ਪੁੱਟ ਕਰੀ ਕਿੱਥੇ
ਆ ਫੇਰ ਆ ਗਿਆ। ਵੇ ਵੇ ਤੇਰਾ ਬਲੱਡ ਠੀਕ ਹੋ ਗਿਆ। ਬਲੱਡ ਅਜੇ ਅਜੇ ਵੀਰ, ਅਜੇ ਵੀਰ ਤੇਰਾ ਬਲੱਡ ਠੀਕ ਹਾਏ ਨਾ।
ਫੇਵਰੇਟ ਗਾਣਾ ਪਤਾ ਨਹੀਂ ਕਿਹੜਾ।
ਕਿਹੜਾ ਕਿਹੜਾ ਪੁੱਤ ਸੁਣਾ ਦੇ, ਫੇਵਰੇਟ ਗਾਣਾ ਸੁਣਾ ਦੇ, ਸੁਣਾ ਤਾਂ ਦੇ ਫਿਰ। ਫੇਵਰੇਟ ਗਾਣਾ ਤੇਰਾ ਇਹ? ਲੈ ਇਹ ਗਾਣਾ ਗਾ।
ਕੱਲ ਨੂੰ ਸ਼ਾਮ ਨੂੰ ਦੇਊਗਾ ਉਹ। ਇੰਜਨ ਹੋ ਗਿਆ ਬਸ ਸਾਰਾ।
ਫੇਵਰੇਟ ਦਾਣਾ ਤੇ ਲੈ ਫੇਵਰੇਟ ਇਹ।
ਪਾਣੀ ਹੋਰ ਮੈਂ ਤਾਂ ਲੇਟ ਹੋ ਗਿਆ ਯਾਰ।
ਤੇ ਉਹ ਇੱਥੇ ਉੱਥੇ ਇੰਨਾ ਜ਼ਿਆਦਾ ਖੁਸ਼ ਆ, ਇੰਨਾ ਜ਼ਿਆਦਾ ਖੁਸ਼ ਆ। ਮੈਂ ਤਾਏ ਕੋਲ ਗਿਆ ਤੇ ਬਾਬੂ ਤਾਏ।
ਜਾ ਨਹੀਂ ਸਕਦਾ ਵਿਚਾਰਾ ਕਿਤੇ, ਛੇ ਮਹੀਨੇ ਬਾਅਦ ਇਹਦਾ ਟਾਈਮ ਲੱਗਦਾ ਹੈਗਾ। ਜੂਨ ਚ ਤਾਂ ਜਾਂ ਜ- ਆਪਣਾ ਲੱਗਦਾ ਦਸੰਬਰ ਚ ਹਨਾ। ਉਹ ਤਾਂ ਅਸੀਂ ਕਿਹੜਾ ਆਇਆ ਵੀ ਜਾ ਕੇ ਮੁੜ ਆਵਾਂਗੇ।